ਇੱਧਰਲੇ ਪਾਸੇ ਮਿੱਤਰੋ BMW ਤੇ ਨਾਲ ਖੜੀ ਆ ਕ੍ਰੇਟਾ, ਜਮਾ ਨਵਾਂ ਮਾਡਲ ਆ, ਇਹਦੇ ਪਾਰਟ ਵੀ। ਸਕਾਰਪੀਓ ਖੜੀ ਆ, ਦੇਖ ਸਕਦੇ ਹੋ ਡੀ ਲਾਈਟਾਂ ਦੇ ਵਿੱਚ ਆ। ਤੇ ਸਾਈਡਾਂ ਵਾਲੇ ਉਹ ਵੀ ਵੀਰ ਲੈ ਗਿਆ ਪਾਰਟ ਲਾਹ ਕੇ ਇਹਦੇ, ਤੇ ਨਾਲ ਆ ਚਿੱਟੇ ਰੰਗ ਦੇ ਵਿੱਚ। ਪੰਜਾਬ ਪੁਲਿਸ ਦੀਆਂ ਗੱਡੀਆਂ, ਹਰਿਆਣਾ ਪੁਲਿਸ ਦੀਆਂ ਗੱਡੀਆਂ ਮਿੱਤਰੋ, ਇੱਥੇ ਸਾਰਾ ਕੁਝ ਹੀ ਆਉਂਦਾ। ਬਲੈਰੋ ਵਾਲੇ ਵੀਰ ਦਾ ਆਪਾਂ ਨੰਬਰ ਪਾਵਾਂਗੇ ਵਿੱਚ। ਡਰਾਈਵਰ ਦੇਖੋ, ਚੰਡੀਗੜ੍ਹ ਨੰਬਰ 4009 ਨੰਬਰ ਆ ਮਿੱਤਰੋ। ਗੱਡੀ ਦੇਖੋ ਕਿੰਨੀ ਸਾਫ਼ ਪਈ ਆ। ਇੱਧਰ ਦੇਖੋ ਮਿੱਤਰੋ, ਹੁਣ ਡਰਾਈਵਰ ਪਤਾ ਨਹੀਂ ਕਾਸ 'ਚ ਵੱਜੀ ਆ ਤੇ ਪਤੰਦਰ ਦੀ ਨੇ ਵਿੱਚ ਹੀ ਵਾੜਤੀ। ਤੇ ਕਮੈਂਟ ਕਰਕੇ ਦੱਸੋ ਇਹਦਾ ਕਾਹਦੇ ਨਾਲ ਸਾਹਮਣਾ ਹੋਇਆ। DI turbo inverter ਆ ਗਈ, ਹਿਮਾਚਲ ਵਾਲਿਆਂ ਦੀ ਜਿਪਸੀ ਆ ਗਈ ਪੈਟਰੋਲ, ਤੇ ਨੋਵਾ ਆ ਗਈ ਮਿੱਤਰੋ। 200 ਰੁਪਏ ਦੀਆਂ ਕਿਲੋ ਤੋਂ ਮਿੱਤਰੋ ਚਾਬੀਆਂ ਸਟਾਰਟ ਹੋ ਜਾਂਦੀਆਂ, ਚਾਬੀਆਂ ਜਿੰਨੀਆਂ ਮਰਜ਼ੀ ਲੈ ਜਾਓ ਬਾਈ ਤੋਂ। ਗੋਟੀ ਸੈੱਟ ਆ ਜਿਹੜਾ ਉਹ 350 ਤੋਂ ਸਟਾਰਟ ਹੋ ਜਾਂਦਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜ੍ਹੇ ਆ ਮਿੱਤਰੋ ਇਸ ਵਕਤ ਪਟਿਆਲਾ ਕਬਾੜੀ ਮਾਰਕੀਟ ਦੇ ਵਿੱਚ। ਤੇ ਅੱਜ ਦੀ ਵੀਡੀਓ ਮਿੱਤਰੋ ਤੁਹਾਡੇ ਵਾਸਤੇ ਲੈ ਕੇ ਆਏ ਆ ਗੱਡੀਆਂ ਦੀ, ਤੇ ਕਿਸੇ ਵੀ ਪੁਰਾਣੀ ਗੱਡੀ ਦਾ ਕੋਈ ਵੀ ਪਾਰਟ ਤੁਸੀਂ ਸਕ੍ਰੈਪ ਦਾ ਲੈਣਾ ਹੋਵੇ ਤਾਂ ਕਿਹੜੀਆਂ ਕਿਹੜੀਆਂ ਗੱਡੀਆਂ ਦੇ ਪਾਰਟ ਆ ਜਿਹੜੇ ਪਟਿਆਲੇ ਵਾਲੀ ਕਬਾੜੀ ਮਾਰਕੀਟ ਦੇ ਵਿੱਚੋਂ ਮਿਲਦੇ ਆ, ਸੋ ਤੁਹਾਨੂੰ ਸਾਰੇ ਦਿਖਾਵਾਂਗੇ ਕਿਹੜੀਆਂ ਕਿਹੜੀਆਂ ਗੱਡੀਆਂ ਇੱਥੇ ਆਉਂਦੀਆਂ। ਤੇ ਇੱਥੇ ਮਿੱਤਰੋ ਤੁਹਾਨੂੰ ਨਵੀਆਂ ਨਵੀਆਂ ਗੱਡੀਆਂ ਵੀ ਦੇਖਣ ਨੂੰ ਮਿਲ ਜਾਣਗੀਆਂ, ਦੇਖ ਸਕਦੇ ਹੋ ਤੁਸੀਂ। ਆਲਟੋ ਖੜੀ ਆ ਇੱਧਰਲੀ ਸਾਈਡ ਮਿੱਤਰੋ, ਵੋਲਕਸਵੈਗਨ ਵਾਲਿਆਂ ਦੀ ਪੋਲੋ ਗੱਡੀ ਆ ਗਈ ਤੇ ਵੀਰ ਦਾ ਨੰਬਰ ਹੈਗਾ 62833 16630। ਇਹ ਵੀਰ ਦੀਆਂ ਗੱਡੀਆਂ ਨੇ ਜਿਹੜੀਆਂ ਤੁਹਾਨੂੰ ਇਸ ਵਕਤ ਆਪਾਂ ਮਿੱਤਰੋ ਦਿਖਾ ਰਹੇ ਹਾਂ। ਸਵਿਫਟ ਆ ਗਈ ਮਿੱਤਰੋ, ਡਿਜ਼ਾਇਰ ਦੇਖ ਸਕਦੇ ਹੋ, ਹੁੰਡਾਈ i10 ਆ ਗਈ। ਤੇ ਦੇਖ ਸਕਦੇ ਹੋ ਵੀਰ ਦਾ ਸਕ੍ਰੈਪ ਦਾ ਕੰਮ ਆ, ਕੋਈ ਵੀ ਕਿਸੇ ਵੀ ਗੱਡੀ ਦਾ ਕੋਈ ਪਾਰਟ ਲੈਣਾ ਹੋਵੇ ਤਾਂ ਤੁਸੀਂ ਇਹ ਵੀਰ ਤੋਂ ਲਿਜਾ ਸਕਦੇ ਹੋ। ਹੁਣ ਤੁਹਾਨੂੰ ਮਿੱਤਰੋ ਕੱਲੀ ਕੱਲੀ ਗੱਡੀ ਦਿਖਾਵਾਂਗੇ। ਸਕੋਡਾ ਆ ਗਈ ਇੱਧਰਲੀ ਸਾਈਡ ਤੇ ਜਿਹੜੇ ਜਿਹੜੇ ਵੀਰ ਦਾ ਜਿਵੇਂ ਜਿਵੇਂ ਸਮਾਨ ਹੋਊ, ਆਪਾਂ ਉਵੇਂ ਉਵੇਂ ਬਾਈ ਦਾ ਕੰਟੈਕਟ ਨੰਬਰ ਜਿਹੜਾ ਨਾਲ ਨਾਲ ਬੋਲਦੇ ਜਾਵਾਂਗੇ। ਤੇ ਆਹ ਆ ਗਿਆ ਪੁਰਜਾ ਕਹਿੰਦੇ ਚੱਕਣ ਵਾਲਾ, ਇਹ ਚੀਜ਼ਾਂ ਇੱਥੇ ਲੈ ਕੇ ਆਉਂਦਾ। ਤੇ ਮਿੱਤਰੋ ਬਹੁਤ ਵੀਰ ਕਹਿੰਦੇ ਨੇ ਵੀ ਜਿਪਸੀ ਤਿਆਰ ਕਰਾਉਣੀ ਆ, ਜਿਪਸੀ ਦੇਖੋ ਕਿੱਥੇ ਲਾਈ ਪਈ ਆ। ਤੇ ਗਵਰਨਮੈਂਟ ਆਫ ਇੰਡੀਆ ਉਹਦਾ ਸਮਾਨ ਵੀ ਇੱਥੇ ਆਉਂਦਾ ਮਿੱਤਰੋ ਸਰਕਾਰੀ। ਤੇ ਇੱਧਰ ਖੜੀ ਆ ਹੁੰਡਾਈ ਕਰੂਲਾ, ਟੋਇਟਾ ਕਰੂਲਾ ਆ ਗਈ ਹੁੰਡਾਈ ਵਾਲਿਆਂ ਦੀ ਮਿੱਤਰੋ, ਵਰਨਾ ਆ ਗਈ। ਡਰਾਈਵਰ ਦੇਖੋ, ਚੰਡੀਗੜ੍ਹ ਨੰਬਰ 4009 ਨੰਬਰ ਆ ਮਿੱਤਰੋ। ਗੱਡੀ ਦੇਖੋ ਕਿੰਨੀ ਸਾਫ਼ ਪਈ ਆ। ਤੇ ਚੱਲਦੀਆਂ ਗੱਡੀਆਂ ਵੀ ਬਹੁਤ ਆਉਂਦੀਆਂ ਮਿੱਤਰੋ ਇਹਨਾਂ ਕੋਲ, ਜਿਵੇਂ ਪਾਸਿੰਗ ਪੂਸਿੰਗ ਲੰਘ ਜਾਂਦੀ ਆ ਜਾਂ ਕੋਈ ਐਕਸੀਡੈਂਟ ਹੋ ਗਿਆ ਮਾੜਾ ਜਿਹਾ, ਤਾਂ ਉਹ ਮਿਲਦੀਆਂ ਇੱਥੇ। HP government ਦੀਆਂ ਗੱਡੀਆਂ ਆ ਗਈਆਂ ਮਿੱਤਰੋ, ਬਲੈਰੋ ਬਲੂਰੋ ਦੇਖ ਸਕਦੇ ਹੋ। ਜੇ ਕੋਈ ਵੀਰ ਕਹਿੰਦਾ ਵੀ ਮੈਂ ਗੱਡੀ ਇੱਥੋਂ ਲਿਜਾ ਕੇ ਜਿਵੇਂ ਥਾਰ ਥੂਰ ਜਾਂ ਬਲੈਰੋ ਜਾਂ ਕੋਈ ਜੀਪ ਤਿਆਰ ਕਰਾਉਣੀ ਆ, ਤਾਂ ਮਿੱਤਰੋ ਤੁਹਾਨੂੰ ਉਹਦੀਆਂ ਚਾਸੀਆਂ ਵਗੈਰਾ ਵੀ ਦਿਖਾਉਣੇ ਆ, ਖੜ੍ਹ ਜਾਓ ਇੱਧਰ ਚੱਲ ਕੇ। ਆਹ ਆਲਟੋ ਖੜੀ ਆ, ਬਾਕੀ ਟਾਇਰ ਟੂਰ ਤੁਹਾਨੂੰ ਰਿੰਬ ਰੁੰਬ ਉਹ ਚੀਜ਼ਾਂ ਤਾਂ ਮਿਲ ਹੀ ਜਾਣਗੀਆਂ। ਦੇਖੋ ਮਿੱਤਰੋ, ਆਹ ਬਲੈਰੋਆਂ ਦੀਆਂ ਚਾਸੀਆਂ ਪਈਆਂ ਤੇ ਇਹ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਸਾਈਡ ਦੇ ਉੱਤੇ ਖੂੰਜੇ 'ਚ ਲਾਤਾ, ਉੱਥੋਂ ਤੁਸੀਂ ਗੱਲਬਾਤ ਕਰ ਸਕਦੇ ਹੋ। ਆਹ ਬਲੈਰੋ ਦੀ ਚਾਸੀ ਆ ਜੀ, ਉਹ ਥਾਰ ਦੀ ਚਾਸੀ ਆ ਗਈ, ਮਹਿੰਦਰਾ ਦੀ MM 550 ਦੀ। ਤੇ ਆਹ ਚਾਸੀ ਜੀਪ ਦੀ ਆ ਗਈ ਮਿੱਤਰੋ, ਇਹ ਵੀ 550 ਦੀ ਚਾਸੀ ਆ, ਦੇਖ ਸਕਦੇ ਹੋ ਸਿੰਪਲ। ਤੇ ਆਹ ਜਿਪਸੀ ਖੜੀ ਆ ਇੱਧਰਲੀ ਸਾਈਡ, ਤੇ ਆਹ ਬਲੈਰੋ ਆ ਗਈਆਂ ਇੱਧਰ ਦੇਖ ਸਕਦੇ ਹੋ ਮਿੱਤਰੋ। ਤੇ ਉਹ ਪਿਕਅਪ ਆ ਗਈ ਪਰੇ। ਤੇ ਪੰਜਾਬ ਪੁਲਿਸ ਦੀਆਂ ਗੱਡੀਆਂ, ਹਰਿਆਣਾ ਪੁਲਿਸ ਦੀਆਂ ਗੱਡੀਆਂ ਮਿੱਤਰੋ, ਇੱਥੇ ਸਾਰਾ ਕੁਝ ਹੀ ਆਉਂਦਾ। ਬਲੈਰੋ ਵਾਲੇ ਵੀਰ ਦਾ ਆਪਾਂ ਨੰਬਰ ਪਾਵਾਂਗੇ ਵਿੱਚ ਤੇ ਤੁਸੀਂ ਗੱਲਬਾਤ ਉਹ ਵੀਰ ਦੇ ਨਾਲ ਕਰ ਸਕਦੇ ਹੋ। ਤੇ ਹੁਣ ਤੁਹਾਨੂੰ ਹੋਰ ਗੱਡੀਆਂ ਦਿਖਾਉਣੇ ਆ ਵੀ ਨਵੀਆਂ ਨਵੀਆਂ ਕਿਹੜੀਆਂ ਕਿਹੜੀਆਂ ਕਿਹੜੇ ਕਿਹੜੇ ਭਾਂਤ ਦੀਆਂ ਆਉਂਦੀਆਂ। ਤੇ ਆਹ ਪਈਆਂ ਇੱਧਰ ਚਾਸੀਆਂ।
ਦੇਖੋ ਮਿੱਤਰੋ, ਚਾਸੀਆਂ ਚਾਸੀਆਂ ਪਈਆਂ। ਜੇ ਕੋਈ ਵੀਰ ਕਹਿੰਦਾ ਮੈਨੂੰ ਚਾਸੀ ਚਾਹੀਦੀ ਆ, ਚਾਸੀ ਵੀ ਮਿਲ ਜੂ ਇਹ ਬਾਈ ਤੋਂ ਤੁਹਾਨੂੰ। ਤੇ ਨੰਬਰ ਸਕਰੀਨ ਦੇ ਉੱਤੇ ਉਹਦਾ ਚੱਲੀ ਜਾਂਦਾ। ਤੇ ਆਹ ਆ ਗਈ ਮਿੱਤਰੋ ਨਿਸਾਨ ਵਾਲਿਆਂ ਦੀ, ਤੇ ਗੱਡੀ ਦਾ ਨਾਂ ਜਾਂ ਤੁਸੀਂ ਦੇਖ ਲਓ ਕਿਹੜੀ ਆ। ਤੇ ਆਹ ਆ ਗਈ ਮਿੱਤਰੋ ਨੋਵਾ। ਨੋਵਾ, ਨੋਵਾ ਜਿਵੇਂ ਟੈਕਸੀ ਲਾਈਨ ਵਾਲੇ ਵੀਰ ਆ ਆਪਣੇ, ਕੋਈ ਲਾਈਟ ਲੂਟ ਫੁੱਟ ਕੇ ਲਿਜਾਣੀ ਹੋਵੇ, ਦੇਖ ਸਕਦੇ ਹੋ ਲਾਈਟਾਂ ਲੂਟਾਂ ਵਧੀਆ ਪਈਆਂ, ਪਿੱਛੇ ਤੋਂ ਡਿੱਗੀ ਸਾਫ਼ ਪਈ ਆ। ਤੇ ਬਲੈਰੋਆਂ, ਬਲੈਰੋਆਂ, ਵਰਨਾ, ਵਰਨਾ ਤੇ ਬਲੈਰੋ ਬਾਹਲੀ ਆ ਹਨਾ। ਤੇ ਉਹ ਆ ਗਈ ਲੌਰਾ ਸਕੌਡਾ ਮਿੱਤਰੋ। ਦੇਖੋ ਇਧਰ ਮਿੱਤਰੋ, ਲੋਹਾ ਹੀ ਲੋਹਾ ਪਿਆ ਇਧਰ। ਕਿਵੇਂ ਜੇ ਕਿਸੇ ਵੀਰ ਨੇ ਲਾਈਟਾਂ ਲੈਣੀਆਂ, ਸ਼ਾਪ ਨੰਬਰ 147, ਯਾਦਵਿੰਦਰ ਸਿੰਘ ਵੀਰ ਦਾ ਨਾਮ ਆ, 95017 24040 ਵੀਰ ਦਾ ਨੰਬਰ ਆ ਤੇ ਹਰੇਕ ਗੱਡੀ ਦੀ ਲਾਈਟ ਮਿਲ ਜੂ ਤੁਹਾਨੂੰ ਇਹ ਵੀਰ ਤੋਂ। ਤੇ ਹੁਣ ਮਿੱਤਰੋ, ਆਹ ਬਲੈਰੋ ਵਾਲੇ ਬਾਈ ਦਾ ਤੁਹਾਨੂੰ ਨੰਬਰ ਦੱਸ ਹੀ ਦਿੱਤਾ, ਜੇ ਇੱਧਰ ਨਿਗਾਹ ਕਰਾਂ ਮਰਵਾਈ ਦਿੰਨੇ ਆ। ਆਹ ਆ ਗਈ ਮਿੱਤਰੋ ਬਲੈਰੋ DI turbo, inverter ਆ ਗਈ, ਹਿਮਾਚਲ ਵਾਲਿਆਂ ਦੀ ਜਿਪਸੀ ਆ ਗਈ ਪੈਟਰੋਲ, ਤੇ ਨੋਵਾ ਆ ਗਈ ਮਿੱਤਰੋ। ਇੱਧਰ ਦੇਖੋ ਮਿੱਤਰੋ, ਆ ਗਈ ਵਰਨਾ। ਤੇ ਗੱਡੀਆਂ ਕਬਾੜ ਦੇ ਵਿੱਚ ਤੁਹਾਨੂੰ ਸਾਰੇ ਭਾਂਤ ਦੀਆਂ ਮਿਲਣਗੀਆਂ। ਤੇ ਅਜੇ ਤੁਹਾਨੂੰ ਮਹਿੰਗੀਆਂ ਗੱਡੀਆਂ ਦਾ ਦਿਖਾਉਣੀਆਂ। ਇਹਦਾ ਜਿਵੇਂ ਕਹੀਏ ਸ਼ੌਂਕੀਆ ਕਾਰਾਂ ਜਿਹੜੇ ਵੀਰ ਨੇ ਤਿਆਰ ਕਰਾਉਣੀਆਂ, ਉਹਨਾਂ ਖਾਤਰ ਆਪਾਂ ਇੱਧਰ ਫਿਰਦੇ ਆਂ। ਤੇ ਹੁਣ ਤੁਹਾਨੂੰ ਮਹਿੰਗੀਆਂ ਗੱਡੀਆਂ ਕੰਨੀ ਲੈ ਕੇ ਚੱਲਦੇ ਆਂ ਵੀ ਕਿਹੜੀਆਂ ਕਿਹੜੀਆਂ ਨੇ। ਦੇਖੋ ਮਿੱਤਰੋ, ਸਕਾਰਪੀਓ ਕਿਸੇ ਵੀਰ ਨੇ ਬਾਹਲੇ ਸ਼ੌਂਕ ਨਾਲ ਲਿਖਾਇਆ ਉਹ ਮੂਹਰੇ ਸਕਾਰਪੀਓ ਵੀ ਜਗਦਾ ਕਰਦੇ। ਇਹ ਜਗਦਾ ਪਟਿਆਲੇ ਮਾਰਕੀਟ 'ਚ ਹੋਈ ਜਾਂਦਾ, ਕਬਾੜੀ ਮਾਰਕੀਟ 'ਚ। ਤੇ ਆਹ ਇੱਧਰ ਬਾਹਲੇ ਚੰਦਰੇ ਰੰਗ ਦੀ ਲਈ ਫਿਰਦਾ ਆਲਟੋ, ਦਿੱਲੀ ਨੰਬਰ ਆ, ਜਮਾ ਨਵੀਂ ਆਲਟੋ ਆ ਜੀ 800। ਦੇਖੋ ਸਵਿਫਟ ਖੜੀ ਹੈ ਜੀ ਇਧਰਲੀ ਸਾਈਡ ਆ ਗਈ ਪੋਲੋ ਤੇ ਵਰਨਾ। ਗੱਡੀਆਂ ਗੱਡੀਆਂ ਮਿੱਤਰੋ, ਆਹ ਸਵਿਫਟ ਦੇਖੋ ਸਾਰੀ ਖੰਡਿਆਈ ਪਈ ਹੈ। ਟਾਕੀ ਟੁੱਕੀ ਲੈ ਕੇ ਜਾਣੀ ਹੋਵੇ ਤੁਹਾਨੂੰ ਮਿਲ ਜੂ ਇੱਥੋਂ। ਚੱਕੋ ਮਿੱਤਰੋ ਫਾਰਮ ਟਰੈਕ 60 DI 740। ਤੇ ਅੱਗੇ ਆ ਗਿਆ ਜੌਂਡੀਅਰ 5060 E। ਇਹ ਵੀਰ ਦਾ 143 ਨੰਬਰ ਸ਼ਾਪ ਆ ਜੀ, 97807 19904 ਇਹ ਮੋਬਾਈਲ ਨੰਬਰ ਹੈ ਜੀ। ਸਵਰਾਜ ਖੜਾ ਜਮਾ ਨਵਾਂ। ਆਹ ਅੱਗ ਲੱਗੀ ਵੇ ਟਰੈਕਟਰ ਨੂੰ ਮੈਨੂੰ ਲੱਗਦਾ, ਹਨਾ। ਦੇਖੋ ਮਿੱਤਰੋ, ਇੱਧਰ ਦੇਖੋ ਮਿੱਤਰੋ, ਡਰਾਈਵਰ ਪਤਾ ਨਹੀਂ ਕਾਸ ਚ ਵੱਜੀ ਆ ਤੇ ਪਤੰਦਰ ਦੀ ਨੇ ਵਿੱਚ ਹੀ ਵਾੜਤੀ। ਤੇ ਕਮੈਂਟ ਕਰਕੇ ਦੱਸੋ ਇਹਦਾ ਕਾਹਦੇ ਨਾਲ ਸਾਹਮਣਾ ਹੋਇਆ। ਇੱਕ ਪਾਸਾ ਡਰਾਈਵਰ ਸਾਈਡ ਵਾਲਾ ਵਿੱਚ ਹੀ ਵਾੜਿਆ ਪਿਆ। ਆਹ ਆ ਗਈ ਮਿੱਤਰੋ ਹੁੰਡਾਈ ਵਾਲਿਆਂ ਦੀ i10। ਆਹ ਦੇਖੋ ਮਿੱਤਰੋ, ਕਰੀਟਾ ਜਮਾ ਨਵਾਂ, ਨਵੀਂ ਖੜੀ ਹੈ ਗੱਡੀ। ਦੇਖੋ ਗੱਡੀਆਂ ਦੇ ਪਾਰਟ ਤੁਹਾਨੂੰ ਸਾਰਿਆਂ ਦੇ ਮਿਲ ਜਾਣਗੇ।
ਕ੍ਰੇਟਾ ਖੜੀ ਆ, ਉਹ BMW ਖੜੀ ਆ। ਇਹ ਪਹਿਲਾਂ ਗੱਡੀ ਪਛਾਣੀ ਜਾਂਦੇ, BMW ਵੀ ਖੜੀ ਆ ਇੱਥੇ। ਤੇ ਗੱਡੀਆਂ ਤੁਹਾਨੂੰ ਸਾਰੀਆਂ ਦੇ ਪਾਰਟ ਪੂਟ, ਜੇ ਕਿਸੇ ਵੀਰ ਨੇ ਪੱਲਾ ਲੈਣਾ, ਸੱਤ ਲੈਣੀ, ਚਾਸੀ ਲੈਣੀ, ਟਾਕੀ ਟੁੱਕੀ ਕੋਈ, ਸਾਰਾ ਕੁਝ ਮਿਲ ਜੂ ਤੇ ਮਿਲੂ ਮਿੱਤਰੋ ਓਰੀਜਨਲ। ਬਾਕੀ ਸਕਾਰਪੀਓ ਖੜੀ ਆ, ਦੇਖ ਸਕਦੇ ਹੋ, ਡੀ ਲਾਈਟਾਂ ਦੇ ਵਿੱਚ ਆ। ਤੇ ਸਾਈਡਾਂ ਵਾਲੇ ਉਹ ਵੀ ਵੀਰ ਲੈ ਗਿਆ ਪਾਰਟ ਲਾਹ ਕੇ ਇਹਦੇ। ਤੇ ਨਾਲ ਆ ਚਿੱਟੇ ਰੰਗ ਦੇ ਵਿੱਚ ਖੜੀ ਆ ਨਾ, ਕਾਲੇ ਰੰਗ ਦੇ ਵਿੱਚ, ਦੋਨਾਂ ਰੰਗਾਂ 'ਚ ਦਿਖਾ ਦੀਆਂ ਤੁਹਾਨੂੰ। ਅੱਗੇ ਜਨਰੇਟਰ ਆ ਗਏ। ਤੇ ਦੱਬ ਕੇ ਮਿੱਤਰੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਨਾਲ ਨਾਲ। ਮਿੱਤਰੋ ਆ ਗਏ ਫੇਰ ਗੱਡੀਆਂ ਵਾਲੇ ਪਾਸੇ, ਇਧਰ ਜਿਪਸੀਆਂ, ਬਲੈਰੋਆਂ ਆ ਖੜੀ ਆ ਇਧਰਲੀ ਸਾਈਡ ਐਂਬੈਸਡਰ। ਇਹ ਗੱਡੀਆਂ ਦਾ ਮਿੱਤਰੋ ਪਾਰਟ ਸਾਰਾ ਕੁਝ ਮਿਲ ਜੂ ਤੁਹਾਨੂੰ। ਤੇ ਇੱਥੇ ਤੁਹਾਨੂੰ ਮਿਲਣਗੀਆਂ ਬਲੈਰੋਆਂ। ਤੇ ਆਹ ਸਕਾਰਪੀਓ ਨਹੀਂ ਹੈਗੀ ਵਿਕਾਊ, ਇਹ ਕਿਸੇ ਵੀਰ ਦੀ ਆ ਮਿੱਤਰੋ, ਸਮਾਨ ਲੈਣ ਆਇਆ ਇਹ। ਆ ਗਿਆ 3730। ਆਹ ਵੀਰ ਤੋਂ ਮਿੱਤਰੋ ਤੁਹਾਨੂੰ ਜੀਪਾਂ ਦਾ ਸਮਾਨ ਮਿਲੂ। ਇਹਦਾ ਨੰਬਰ ਹੈਗਾ ਗਾ 98722 52110। ਸਕਾਰਪੀਓ, ਥਾਰ ਦਾ ਕੋਈ ਵੀ ਸਮਾਨ ਲੈਣਾ, ਇਹ ਵੀਰ ਤੋਂ ਮਿਲ ਜੂ ਤੁਹਾਨੂੰ। ਇੱਕ ਉਧਰ ਵਰਨਾ ਮਿੱਤਰੋ, ਟਾਕੀਆਂ ਟੁਕੀਆਂ ਪੂਰੀਆਂ ਤੇ ਓਰੀਜਨਲ ਅਲਾਏ ਵੀਲ ਲੱਗੇ ਆ ਨਾਲ। ਅਲਾਏ ਵੀਲ ਨਾਲੇ ਜੇ ਕਿਸੇ ਵੀਰ ਦਾ ਓਰੀਜਨਲ ਟੁੱਟ ਗਿਆ, ਲੈਣਾ ਹੋਵੇ ਤਾਂ ਵੀਰ ਦਾ ਨੰਬਰ ਹੈਗਾ 9316302395। ਇਹ ਵੀਰ ਕੋਲੋਂ ਮਿਲੂ ਤੁਹਾਨੂੰ ਮਿੱਤਰੋ ਅਲਾਏ ਵੀਲ ਨਾਲ ਜੁਗਾੜਮੈਂਟ। ਮਿੱਤਰੋ ਕਹਿੰਦੇ ਜੇ ਕਿਸੇ ਵੀਰ ਨੇ ਕਿਲੋਆਂ ਦੇ ਹਿਸਾਬ ਨਾਲ ਚਾਬੀਆਂ ਲੈਣੀਆਂ, ਮਤਲਬ ਕਿ ਤੋਲ ਚਾਬੀਆਂ ਲੈਣੀਆਂ, ਤਾਂ ਆਹ ਵੀਰਾਂ ਤੋਂ ਲਿਜਾ ਸਕਦਾ। ਸ਼ਾਪ ਨੰਬਰ 387 ਤੇ ਵੀਰ ਦਾ ਮੋਬਾਈਲ ਨੰਬਰ ਹੈਗਾ 98915 05585। 200 ਰੁਪਏ ਦੀਆਂ ਕਿਲੋ ਤੋਂ ਮਿੱਤਰੋ ਚਾਬੀਆਂ ਸਟਾਰਟ ਹੋ ਜਾਂਦੀਆਂ। ਚਾਬੀਆਂ ਜਿੰਨੀਆਂ ਮਰਜ਼ੀ ਲੈ ਜਾਓ ਬਾਈ ਤੋਂ। ਗੋਟੀ ਸੈੱਟ ਆ ਜਿਹੜਾ, ਉਹ 350 ਤੋਂ ਸਟਾਰਟ ਹੋ ਜਾਂਦਾ। ਨੰਬਰ ਤੁਹਾਨੂੰ ਆਪਾਂ ਬੋਲਤਾ। ਤੇ ਇੱਧਰ ਜਾਨ ਕੱਢੀ ਪਈ ਆ ਇੰਟਰ ਦੀ। ਤੇ ਹੁਣ ਅਸੀਂ ਆਪਦੀ 0032 ਕੰਨੀ ਵਧੀ ਜਾਂਦੇ ਆ ਵੀ ਉਹ ਨਾ ਕਿਸੇ ਨੇ ਚੱਕ ਕੇ ਕੰਡੇ ਤੇ ਧਰ ਲਈ ਹੋਵੇ। ਮਿੱਤਰੋ ਬੰਦਾ ਕਿੰਨੇ ਸ਼ੌਂਕ ਨਾਲ ਲੈਂਦਾ। ਹੌਲੈਂਡ ਦੀ ਹਾਲਤ ਦੇਖੋ ਕੀ ਬਣਾਈ ਪਈ ਆ ਇੱਥੇ। ਵਿੱਚ ਵੀਰ ਜਮਾਂ ਨਵਾਂ ਸੰਦ ਲੈ ਲੈਂਦੇ ਆ, ਸਤਨਾਮ ਸਿੰਘ ਸਾਂਭਦੇ ਨਹੀਂ ਕਿ ਨਹੀਂ। ਇੱਥੇ ਦੇਖ ਕੇ ਸਾਨੂੰ ਵੀ ਤਰਸ ਆ ਜਾਂਦਾ ਕੀ ਯਾਰੀ ਸੰਦ ਤੇ। ਤੇ ਆਹ ਇੱਧਰ ਦੇਖੋ ਫੋਰਚੂਨਰ ਖੜੀ, Swift, Scorpio, Swift, Verna, Nova, Bolero, Thar, ਇਹਨਾਂ ਦਾ ਮਿੱਤਰੋ ਸਮਾਨ ਤੁਹਾਨੂੰ ਇੱਥੋਂ ਵਾਧੂ ਮਿਲ ਜੂ। ਤੇ ਆਹ ਦੇਖੋ ਡਿੱਗੀਆਂ ਡਿੱਗੀਆਂ ਗਰੇਵਾਲ ਮੋਟਰ ਵਾਲੇ ਵੀਰ ਤੋਂ। ਤੇ ਇਹਦਾ ਮੋਬਾਈਲ ਨੰਬਰ ਹੈਗਾ 9501724040। ਨੰਬਰ ਬੋਲ ਦਿੰਦੇ ਆ, ਨੋਟ ਕਰ ਲਿਆ ਕਰੋ। ਮਿੱਤਰੋ ਤੁਹਾਨੂੰ ਕੱਲੇ ਕੱਲੇ ਵੀਰ ਦਾ, ਗੱਡੀਆਂ ਵਾਲੇ ਦਾ ਨੰਬਰ ਵੀ ਬੋਲਤਾ, ਟਰੈਕਟਰ ਵਾਲੇ ਨੰਬਰ ਪਹਿਲੀ ਵੀਡੀਓ ਜਿਹੜੀ ਤੁਸੀਂ ਦੇਖੀ ਆ ਉਹਦੇ 'ਚ ਬੋਲਤਾ। ਨਾਲ ਨਾਲ ਬਸ ਸ਼ੇਅਰ ਕਰ ਦਿਓ ਦੱਬ ਕੇ। ਤੇ ਆਹ ਜੇਸੀਬੀਆਂ ਵੀ ਮਿਲ ਜਾਂਦੀਆਂ ਇੱਥੋਂ ਮਿੱਤਰੋ। ਇੱਧਰ ਦੇਖੋ, ਆਹ ਮਹਿੰਦਰਾ 585 ਜਮਾਂ ਨਵਾਂ ਖੜਾ, ਦੇਖੋ ਟਾਇਰ ਟੂਰ ਪੂਰੇ ਓਕੇ ਆ। ਤੇ ਕਿਸੇ ਵੀ ਚੀਜ਼ ਦਾ ਪਾਰਟ ਲੈਣਾ ਤੁਸੀਂ ਆ ਸਕਦੇ ਹੋ, ਗੂਗਲ ਕਰ ਲਿਓ। ਤੇ ਦੱਬ ਕੇ ਆਪਣੀ ਵੀਡੀਓ ਚੰਗੀ ਲੱਗੀ, ਚੈਨਲ ਨੂੰ ਫੋਲੋ ਕਰ ਲਓ, ਫੇਸਬੁੱਕ ਪੇਜ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ।